ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਇੰਨਾ ਹੀ ਕੁਝ ਕੁ ਦਿਨਾਂ ਦੇ ਵਿੱਚ ਸਰਬੰਸ ਦਾਨੀ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ, ਆਪਣਾ ਸਾਰਾ ਸਰਬੰਸ ਇੰਨਾ ਹੀ ਕੁਝ ਦਿਨਾਂ ਦੇ ਵਿੱਚ ਵਾਰ ਦਿੱਤਾ ਸੀ। ਤਾਂ ਜਦੋਂ ਇਹਨਾਂ ਦਿਨਾਂ ਦੇ ਚੱਲਦਿਆਂ ਸਾਡੀ ਟੀਮ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੀ ਤੇ ਉਹਨਾਂ ਨੇ ਰਿਵਿਊ ਕੀਤਾ ਤਾਂ ਇੰਝ ਦੇਖਣ ਨੂੰ ਮਿਲਿਆ ਕਿ ਕਈ ਨੌਜਵਾਨਾਂ ਨੂੰ ਆਪਣੇ ਇਤਿਹਾਸ ਦੇ ਬਾਰੇ ਪਤਾ ਹੀ ਨਹੀਂ ਸੀ। ਉਹ ਸਿਰਫ ਇੰਝ ਹੀ ਮਖੌਲ ਕਰਦੇ ਫਿਰਦੇ ਸਨ। ਉਹ ਆਪਣੇ ਇਤਿਹਾਸ ਦੇ ਬਾਰੇ ਜਾਣੂ ਹੀ ਨਹੀਂ ਸਨ। ਉਹਨਾਂ ਨੂੰ ਇਤਿਹਾਸ ਦੇ ਬਾਰੇ ਕੁਝ ਹੀ ਨਹੀਂ ਸੀ ਪਤਾ। ਬਲਕਿ ਕਿ ਮੁਸਲਮਾਨ ਭਰਾਵਾਂ ਨੂੰ, ਕੁਝ ਮੁਸਲਮਾਨ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਪਤਾ ਸੀ, ਪਰ ਨੌਜਵਾਨਾਂ ਨੂੰ ਇਤਿਹਾਸ ਦੇ ਬਾਰੇ ਨਹੀਂ ਪਤਾ ਸੀ ਅਤੇ ਕਈ ਬਜ਼ੁਰਗਾਂ ਨੂੰ ਵੀ ਇਤਿਹਾਸ ਦੇ ਬਾਰੇ ਨਹੀਂ ਪਤਾ ਸੀ। ਹੁਣ ਤੁਸੀਂ ਦੇਖੋ ਇਹ ਵੀਡੀਓ, ਤੁਹਾਨੂੰ ਕੀ ਲੱਗਦਾ ਹੈ ਕਿਸ ਦੀ ਗਲਤੀ ਹੈ ਕਿ ਇਤਿਹਾਸ ਦੇ ਬਾਰੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ? ਉਹਨਾਂ ਦੇ ਮਾਪਿਆਂ ਦੀ, ਸਰਕਾਰਾਂ ਦੀ, SGPC ਦੀ ਜਾਂ ਫਿਰ ਉਹਨਾਂ ਦੇ ਸਕੂਲਾਂ ਦੀ, ਕਿ ਉਹਨਾਂ ਦੇ ਸਕੂਲਾਂ ਦੇ ਵਿੱਚ ਵੀ ਉਹਨਾਂ ਨੂੰ ਇਸ ਦੇ ਬਾਰੇ ਸਿੱਖਿਆ ਦੇਣੀ ਚਾਹੀਦੀ ਹੈ। ਤੁਸੀਂ ਆਪਣੇ ਵਿਚਾਰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਤੁਸੀਂ ਦੇਖੋ ਇਹ ਵੀਡੀਓ।
ਤੇ ਇਸ ਧਰਤੀ ਤੇ ਕੀ ਹੋਇਆ ਸੀ ਪਤਾ ਜੀ ਆਪਾਂ ਨੂੰ?
ਇੰਨਾ ਤਾਂ ਖਿਆਲ ਨਹੀਂ ਆ।
ਤੁਹਾਡਾ ਕੀ ਨਾਮ ਹੈ ਜੀ?
ਦਿਲਪ੍ਰੀਤ ਖਾਨ।
ਦਿਲਪ੍ਰੀਤ ਠੀਕ ਹੈ।
ਖਾਨ।
ਤੇ ਇੱਥੇ ਕੀ ਹੋਇਆ ਸੀ ਪਤਾ ਤੁਹਾਨੂੰ?
ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ।
ਠੀਕ ਹੈ। ਮੱਥਾ ਟੇਕਣ ਲਈ ਆਏ ਹੋ?
ਨਹੀਂ।
ਹਾਂ।
ਅਸੀਂ ਆਏ ਬਠਿੰਡੇ ਤੋਂ।
ਕੀ ਕਰਨਾ?
ਇੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਗੱਡ ਕੇ।
ਹਾਂ ਮਹਾਰਾਜ।
ਮੈਂ ਫਿਰ
ਹੈ। ਅੱਗੇ ਵੀ ਆਉਂਦੇ ਹੋ?
ਬਹੁਤ ਵਾਰੀ ਆਏ ਭਾਈ ਅੱਗੇ।
ਠੀਕ ਹੈ।
ਉਹ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ ਹੈ।
ਕਿੰਨਾਂ ਨੂੰ ਚਿਣਾਇਆ ਗਿਆ ਸੀ?
ਇਹ ਨਾਂ ਦੇ
ਕਿਹੜੇ ਸਾਹਿਬਜ਼ਾਦੇ ਸੀਗੇ?
ਨਿੱਕੇ ਸਾਹਿਬਜ਼ਾਦੇ।
ਹਾਂ, ਨਾਮ ਪਤਾ ਉਹਨਾਂ ਦਾ?
ਨਾਮ ਬਾਬਾ ਜੀ ਇੰਨਾ ਨਹੀਂ ਤੈਨੂੰ।
ਕਿਹਦਾ ਨਾਂ ਨਹੀਂ ਪਤਾ ਤੇ ਕੀ ਪਤਾ ਫਿਰ।
ਦੱਸਿਓ।
ਨਾਂ ਤੇ ਸਰ ਜੀ ਹੁਣ।
ਨਾਲੇ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਵੀ ਜੇ ਨਾਂ ਨਹੀਂ ਪਤਾ ਫਿਰ ਕੀ ਪਤਾ।
ਸਰਬੰਸ ਦਾਨੀਆਂ ਕੌਮ ਤੇਰੀ ਅਹਿਸਾਨ ਤੇਰੇ ਭੁੱਲ ਚੱਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਮੌਕੇ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖੜ੍ਹੇ ਹਾਂ, ਸ਼ਹੀਦਾਂ ਦੀ ਇਸ ਧਰਤੀ ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸ਼ਹੀਦੀ ਜੋ ਸਭਾ ਹੁੰਦੀ ਹੈ ਸ੍ਰੀ ਫਤਿਹਗੜ੍ਹ ਸਾਹਿਬ ਦੀ, ਅੱਜ ਪਹਿਲਾ ਦਿਨ ਹੈ, ਜਿੱਥੇ ਕਿ ਸੰਗਤਾਂ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਤੇ ਗੱਲਬਾਤ ਕਰਦੇ ਹਾਂ, ਇੱਥੇ ਪੁੱਛਦੇ ਹਾਂ ਕਿ ਸਿੱਖ ਇਤਿਹਾਸ ਬਾਰੇ ਜੋ ਨੌਜਵਾਨ ਨੇ, ਬੱਚੇ ਨੇ, ਬਜ਼ੁਰਗਾਂ ਨੇ, ਮਾਤਾਵਾਂ ਭੈਣਾਂ ਨੂੰ ਕਿੰਨਾ ਕੁ ਪਤਾ ਹੈ, ਕਿਉਂਕਿ ਹੁਣ ਤੱਕ ਤੁਹਾਡੇ ਤੱਕ ਉਪਰਾਲੇ ਲੈ ਕੇ ਆਏ ਹਾਂ ਤੇ ਤੁਹਾਡੀ ਵੀ ਇਹੀ ਉਮੀਦ ਵੀ ਹੁੰਦੀ ਹੈ ਤੇ ਇਹ ਕਹਿਣਾ ਵੀ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓਜ਼ ਦੇਖ ਕੇ ਸ਼ਾਇਦ ਬਹੁਤ ਸਾਰੇ ਲੋਕਾਂ ਦੇ ਅੰਦਰ ਚਿਣਕ ਜਾਗਦੀ ਹੈ ਇਤਿਹਾਸ ਪੜ੍ਹਨ ਦੀ, ਇਤਿਹਾਸ ਬਾਰੇ ਜਾਣਨ ਦੀ। ਸੋ ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਸਰਦਾਰ ਜੀ?
ਪਵਨਦੀਪ ਸਿੰਘ ਜੀ।
ਕਿੱਥੋਂ ਆਏ ਜੀ?
ਇਹ ਅੰਮ੍ਰਿਤਸਰ ਦੇ ਲਾਗੋਂ ਆਏ ਜੀ।
ਅੱਛਾ, ਮੱਥਾ ਅੱਜ ਹੀ ਆਏ ਹੋ?
ਹਾਂਜੀ, ਆਏ ਹਾਂ ਜੀ, ਹੁਣੇ ਆਏ।
ਠੀਕ ਹੈ। ਤੇ ਕਿਹੜੇ ਦਿਨ ਚੱਲ ਰਹੇ ਨੇ ਜੀ ਇਹ?
ਸ਼ਹੀਦੀ ਦਿਹਾੜੇ ਚੱਲ ਰਹੇ ਜੀ।
ਠੀਕ ਹੈ। ਤੇ ਕੀ ਹੋਇਆ ਸੀ ਇਸ ਧਰਤੀ ਤੇ, ਪਤਾ ਤੁਹਾਨੂੰ?
ਹਾਂਜੀ, ਛੋਟੇ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਹੋਈ ਹੈ ਜੀ।
ਇਸ ਧਰਤੀ ਤੇ ਸ਼ਹਾਦਤ ਹੋਈ ਸੀ। ਤੇ ਆਪਣੇ ਪਿਆਰੇ ਕਿੰਨੇ ਹੋਏ ਨੇ ਸਿੱਖ ਧਰਮ ਦੇ ਵਿੱਚ?
ਹਾਂਜੀ, ਪੰਜ ਪਿਆਰੇ।
ਪਿਆਰੇ ਕਿੰਨੇ, ਨਾਮ ਪਤਾ ਹੀ ਉਹਨਾਂ ਦਾ?
ਨਹੀਂ ਜੀ।
ਅੱਛਾ, ਤੇ ਗੁਰੂ ਸਾਹਿਬਾਨ ਦੇ ਕੀ ਨਾਮ ਹੈ ਜੀ?
ਮਿੱਠੂ ਹੈ।
ਪੂਰਾ ਨਾਮ ਕੀ ਹੈ ਜੀ?
ਮਿੱਠੂ ਸਿੰਘ।
ਮਿੱਠੂ ਸਿੰਘ, ਠੀਕ ਹੈ ਜੀ।
ਹਾਂ,
ਤੇ ਕਿਹੜਾ ਪਿੰਡ ਹੈ ਜੀ ਆਪਣਾ?
ਖੀਵਾ, ਮਾਨਸਾ ਜ਼ਿਲ੍ਹੇ 'ਚ ਹੈ।
ਖੀਵਾ। ਇਹ ਕਿੱਥੇ ਕੁ ਪੈਂਦਾ ਜੀ? ਮਾਨਸਾ। ਕਾਫੀ ਦੂਰ ਆਏ ਜੀ।
ਹਾਂ, ਕਾਫੀ ਦੂਰ ਹੈ।
ਫਿਰ ਸੰਗਤ ਨਾਲ ਆਏ ਹੋ ਪਿੰਡ ਤੋਂ?
ਹਾਂ, ਸੰਗਤ ਨਾਲ ਲੰਗਰ ਲਾਇਆ ਹੋਇਆ।
ਠੀਕ ਹੈ, ਲੰਗਰ ਲਗਾਇਆ ਹੋਣਾ ਹੈ। ਠੀਕ ਹੈ। ਅੱਗੇ ਵੀ ਆਉਂਦੇ ਹੋ, ਇਸ ਵਾਰ ਆਏ?
ਹਾਂ, ਨਾ ਪਹਿਲੀ ਵਾਰ ਆਇਆ ਮੈਂ ਤਾਂ।
ਅੱਛਾ, ਇਸ ਵਾਰ ਪਹਿਲਾਂ ਆਏ ਨਹੀਂ ਫਤਿਹਗੜ੍ਹ ਸਾਹਿਬ ਕਦੇ?
ਹਾਂ, ਨਾ ਪਹਿਲਾਂ ਨਹੀਂ ਆਇਆ।
ਕਦੇ ਨਹੀਂ ਆਏ ਜ਼ਿੰਦਗੀ 'ਚ ਆਪਣੀ?
ਨਾ ਨਾ ਨਾ
ਅੱਛਾ ਜੀ, ਠੀਕ ਹੈ। ਤੇ ਪਤਾ ਇੱਥੇ ਕੀ ਹੋਇਆ ਸੀਗਾ ਜੀ?
ਨਾ ਨਾ
ਹੈਂ ਜੀ, ਪਤਾ ਨਹੀਂ ਹੈਗਾ ਇੱਥੇ ਕੀ ਹੋਇਆ ਸੀ?
ਨਾ ਨਾ।
ਪੁੱਛਿਆ ਨਹੀਂ ਕਿਸੇ ਨੂੰ ਤੁਸੀਂ ਜਦੋਂ ਸੰਗਤ ਆਈ ਆ ਪਿੰਡੋਂ ਵੀ ਕਿੱਥੇ ਚੱਲੇ ਆਪਾਂ, ਕੀ ਹੋਇਆ ਉੱਥੇ?
ਉਹ ਤਾਂ ਪੁੱਛਿਆ ਸੀ।
ਹਾਂਜੀ, ਕੀ ਕਹਿੰਦੇ ਜੀ? ਦੱਸਿਆ ਨਹੀਂ ਜੀ?
ਹਾਂ ਹਾਂ।
ਠੀਕ ਹੈ। ਲੰਗਰ ਕਾਹਦਾ ਲਾਇਆ ਜੀ?
ਹੈਂ, ਰੋਟੀ ਦਾ।
ਰੋਟੀ ਦਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਕਿੰਨੇ ਬੱਚੇ ਕਿੰਨੇ ਨੇ ਜੀ ਤੁਹਾਡੇ?
ਬੱਚੇ ਤਾਂ ਦੋ ਪੜ੍ਹਦੇ ਨੇ ਹੁਣ ਤਾਂ ਖੇਤੀ ਕਰਦੇ ਨੇ।
ਪੜ੍ਹਦੇ ਨੇ, ਕੀ ਕਰਦੇ ਨੇ? ਅੱਛਾ, ਖੇਤੀ ਕਰਦੇ ਨੇ, ਠੀਕ ਹੈ।
ਹਾਂ,
ਉਹ ਵਿਆਹੇ ਹੋਏ ਨੇ ਅੱਗੇ ਉਹਨਾਂ ਦੇ ਬੱਚੇ ਜੀ?
ਵਿਆਹੇ ਹੋਏ ਨਾ। ਉਹਨਾਂ ਦੇ ਵੀ ਹੈਗੇ, ਇੱਕ ਇੱਕ ਬੱਚਾ ਉਹਨਾਂ ਦਾ।
ਠੀਕ। ਪਰ ਉਹਨਾਂ ਨੂੰ ਵੀ ਨਹੀਂ ਲੈ ਕੇ ਆਏ ਕਦੇ ਫਤਿਹਗੜ੍ਹ ਸਾਹਿਬ ਵਿਖੇ?
ਨਾ ਨਾ, ਉਹ ਨਹੀਂ ਆਏ।
ਸਿੱਖ ਧਰਮ ਨਾਲ ਸੰਬੰਧ ਰੱਖਦੇ ਜੀ?
ਹਾਂ।
ਠੀਕ ਹੈ। ਫਿਰ ਇਹ ਤਾਂ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ ਜੀ, ਇੱਥੇ ਜਿੱਥੇ ਸੰਸਕਾਰ ਹੋਇਆ ਸੀ ਸਾਹਿਬਜ਼ਾਦਿਆਂ ਦਾ।
ਹੂੰ
ਇਹ ਉਹ ਪਾਵਨ ਧਰਤੀ ਹੈ ਜੀ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਸੀ।
ਹੂੰ
ਸ਼ਹੀਦ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ 6 ਸਾਲ ਤੇ 9 ਸਾਲ ਦੀ ਛੋਟੀ ਉਮਰ ਦੇ ਵਿੱਚ, ਕਿਉਂਕਿ ਉਹਨਾਂ ਨੇ ਈਨ ਨਹੀਂ ਮੰਨੀ ਸੀ, ਆਪਣਾ ਧਰਮ ਨਹੀਂ ਛੱਡਿਆ ਸੀ।
ਹੂੰ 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 ਹੂੰ
ਜੋ ਬੇਇਨਸਾਫੀ ਦੇ ਖਿਲਾਫ ਜੋ ਧੱਕੇ ਨਾਲ ਧਰਮ ਤਬਦੀਲ ਕਰਦੇ ਸੀ, ਉੱਥੇ ਆਵਾਜ਼ ਉਠਾਈ ਸੀਗੀ ਜੀ।
ਹੂੰ।
ਜ਼ਰੂਰ ਦੱਸਿਆ ਕਰੋ ਬੱਚਿਆਂ ਨੂੰ ਜੀ ਵੀ ਅੱਗੇ।
ਕੋਈ ਗੱਲ ਨੀ, ਕੋਈ ਗੱਲ।
ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਭੈਣੇ?
ਜਸਪ੍ਰੀਤ ਕੌਰ।
ਠੀਕ ਹੈ। ਕਿੱਥੋਂ ਆਏ ਜੀ?
ਫਾਜ਼ਿਲਕਾ ਤੋਂ।
ਠੀਕ ਹੈ। ਤੇ ਪਤਾ ਕਿਹੜੇ ਦਿਨ ਚੱਲ ਰਹੇ ਨੇ ਜੀ ਇਹ?
ਹਾਂਜੀ। ਹਾਂਜੀ, ਸ਼ਹੀਦੀ ਦਿਨ ਚੱਲੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਚਾਰ ਸਾਹਿਬਜ਼ਾਦੇ ਆਪਣੇ ਸਿੱਖ ਧਰਮ ਲਈ ਸ਼ਹੀਦ ਕੀਤੇ, ਮਤਲਬ ਸ਼ਹੀਦ ਹੋਏ। ਵੱਡੇ ਸਾਹਿਬਜ਼ਾਦੇ ਜ਼ੁਲਮ ਦੇ ਖਿਲਾਫ, ਹਾਂਜੀ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਚਮਕੌਰ ਸ੍ਰੀ ਚਮਕੌਰ ਸਾਹਿਬ ਦੀ ਜੰਗ 'ਚ ਸ਼ਹੀਦ ਹੋਏ।
ਜ਼ੁਲਮ ਦੇ ਖਿਲਾਫ ਖੜੇ।
ਛੋਟੇ ਸਾਹਿਬਜ਼ਾਦੇ ਨੇ ਇੱਥੇ ਨੀਹਾਂ 'ਚ ਚਿਣਿਆ ਗਿਆ। ਮਾਤਾ ਗੁਜਰ ਕੌਰ ਜੀ ਵੀ ਨਾਲ ਸੀਗੇ। ਅੱਜ ਬੀਬੀ ਹਰਸ਼ਰਨ ਕੌਰ ਜੀ ਨੇ ਵੱਡੇ ਸਾਹਿਬਜ਼ਾਦਿਆਂ ਦਾ ਚਮਕੌਰ ਸਾਹਿਬ ਸੰਸਕਾਰ ਕੀਤਾ ਸੀ।
ਹਾਂ, ਸਿੰਘਾਂ ਦਾ ਵੀ ਕੀਤਾ। ਹਾਂਜੀ,
ਜਿਹੜੇ ਹੋਰ ਸ਼ਹੀਦ ਸਿੰਘਾਂ ਸਾਰਿਆਂ ਦਾ ਸੰਸਕਾਰ ਕੀਤਾ ਤੇ ਫਿਰ ਐਟ ਐਂਡ ਜਿਹੜੇ ਮੁਗਲਾਂ ਨਾਲ ਲੜਦੇ ਲੜਦੇ ਆਪ ਜਦੋਂ ਜ਼ਖਮੀ ਹੋ ਗਏ ਤਾਂ ਫਿਰ ਉਹ ਆਪ ਵੀ ਉਸੇ ਅਗਨੀ ਦੇ ਵਿੱਚ ਉਹਨਾਂ ਨੇ ਆਪਦੇ ਆਪ ਨੂੰ ਵੀ ਉਹ ਕਰਤਾ।
ਬਹੁਤ ਵਧੀਆ ਭੈਣੇ, ਧੰਨਵਾਦ ਜੀ, ਬਹੁਤ ਬਹੁਤ ਠੀਕ ਹੈ।
ਵਾਹਿ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਤੁਹਾਡਾ? ਹੈ ਕੀ ਨਾਮ ਆ? ਓਏ ਹੋਏ ਓਏ ਹੋਏ, ਰੋਣ ਲੱਗ ਗਿਆ। ਤੁਹਾਡਾ ਕੀ ਨਾਮ ਆ ਜੀ?
ਦੱਸ ਦੇ ਮਨੂਰ।
ਦੱਸ ਦੋ, ਕੀ ਨਾਮ ਆ ਪੁੱਤ? ਕੀ ਨਾਮ ਆ? ਹੈ ਲੈ ਸੰਗਦਾ ਹੈ, ਦੱਸ ਕੀ ਨਾਮ ਕੀ ਆ ਦੱਸੋ? ਕਿਹੜੀ ਕਲਾਸ ਚ ਪੜ੍ਹਦੇ ਹੋ? ਹੈ ਇਹ ਬੋਲਣਾ ਨਹੀਂ ਆਉਂਦਾ ਮੁੰਡੇ ਨੂੰ ਮੈਨੂੰ ਲੱਗਦਾ ਹਨਾ।
ਚੱਲ ਕਿਹੜੇ ਸਕੂਲ ਦੱਸ ਦੋ ਕਿਹੜੇ ਸਕੂਲ ਪੜ੍ਹਦੇ?
ਬੋਲਣਾ ਆਉਂਦਾ? ਚੱਲ ਦੇਖੀਏ ਬੋਲਣਾ ਆਉਂਦਾ ਕਿ ਨਹੀਂ।
ਦੱਸ ਦੋ।
ਸੰਗਦਾ।
ਫਿਰੋਜ਼ਪੁਰ ਤੋਂ ਮੱਖੂ ਸ਼ਹਿਰ।
ਅੱਛਾ, ਬੜੀ ਦੂਰੋਂ ਆਏ ਹੋ।
ਹਾਂ।
ਪਿੰਡੋਂ ਸੰਗਤ ਨਾਲ ਆਏ ਹੋ ਕਿ ਵੈਸੇ ਬੱਚਿਆਂ ਨੂੰ ਦਰਸ਼ਨ ਕਰਨ?
ਨਹੀਂ ਨਹੀਂ, ਇਕੱਲੇ ਹੀ ਆਏ ਇੱਧਰ ਬੱਚਿਆਂ ਨੂੰ ਦਰਸ਼ਨ ਕਰਾਉਣ।
ਪਹਿਲਾਂ ਵੀ ਆਉਂਦੇ ਹੋ ਜੀ?
ਪਹਿਲਾਂ ਇੱਕ ਵਾਰ ਆਏ ਹੋਏ ਆ।
ਅੱਛਾ ਜੀ।
ਹਾਂਜੀ, 3 ਕੁ ਸਾਲ ਹੋ ਗਏ ਉਦੋਂ ਆਏ ਸੀਗੇ।
ਅੱਛਾ ਜੀ।
ਉਹ ਵੀ ਪਰ ਉਦੋਂ ਆਏ ਸੀ ਅਨੰਦਪੁਰ ਸਾਹਿਬ ਤੋਂ ਆਏ ਸੀ ਤੇ ਉਦੋਂ ਇੱਧਰ ਦੀ ਹੋ ਕੇ ਗਏ ਸੀ ਹੋਲੇ ਮਹੱਲੇ ਤੇ।
ਪਤਾ ਹੈ ਵੀ ਇਸ ਧਰਤੀ ਤੇ ਕੀ ਹੋਇਆ ਸੀਗਾ ਜੀ?
ਹਾਂਜੀ ਹਾਂਜੀ।
ਇਤਿਹਾਸ ਪਤਾ ਹੈ?
ਹਾਂਜੀ ਹਾਂਜੀ, ਪਤਾ ਜੀ।
ਠੀਕ ਹੈ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਹੋਏ ਨੇ ਜੀ, ਪਤਾ ਤੁਹਾਨੂੰ?
ਹਾਂਜੀ, 10 ਗੁਰੂ ਸਾਹਿਬਾਨ ਤੇ 11ਵੀਂ ਗੁਰੂ ਗ੍ਰੰਥ ਸਾਹਿਬ ਜੀ।
ਨਾਮ ਪਤਾ ਜੀ?
ਹਾਂਜੀ।
ਠੀਕ ਹੈ। ਤੇ ਪਿਆਰੇ ਜੀ ਨਾਮ ਪਤਾ ਉਹਨਾਂ ਦੇ?
ਪੰਜ ਪਿਆਰੇ। ਹਾਂਜੀ ਹਾਂਜੀ।
ਠੀਕ ਹੈ ਜੀ। ਚਾਰ ਸਾਹਿਬਜ਼ਾਦਿਆਂ ਦੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਆ, ਬੱਚਿਆਂ ਨੂੰ ਵੀ ਜ਼ਰੂਰ ਦੱਸਿਓ ਜੀ।
ਹਾਂਜੀ, ਬੱਚਿਆਂ ਨੂੰ, ਬੱਚਾ ਵੀ ਅਕਾਲ ਅਕੈਡਮੀ ਸਕੂਲ ਪੜ੍ਹਦਾ ਵਾ ਆਪਣਾ।
ਅੱਛਾ ਜੀ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ।
ਉਹ ਥੋੜ੍ਹਾ ਸੰਗ ਗਿਆ, ਕੈਮਰੇ ਦੇਖ ਕੇ ਹੋ ਜਾਂਦਾ ਬੱਚਿਆਂ ਨੂੰ ਥੋੜ੍ਹਾ।
ਉਹ ਸੰਗ ਗਿਆ ਤਾਂ ਹੀ। ਹਾਂਜੀ ਹਾਂਜੀ।
ਠੀਕ, ਧੰਨਵਾਦ ਜੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੈਨੂੰ ਪਤਾ ਨਹੀਂ।
ਨਾਮ ਕੀ ਹੈ ਤੁਹਾਡਾ?
ਮੈਨੂੰ ਪਤਾ ਹੀ ਨਹੀਂ ਨਾਮ।
ਨਾਮ ਪਤਾ ਨਹੀਂ ਤੇਰਾ? ਤੇਰਾ ਨਾਮ ਕੀ ਹੈ ਪਤਾ ਨਹੀਂ ਤੈਨੂੰ? ਹੈਂ?
ਨਹੀਂ।
ਕਿੱਥੋਂ ਆਇਆ?
ਬੁਰਜ ਤੋਂ।
ਹੈਂ?
ਬੁਰਜ ਤੋਂ ਆਏ।
ਬੁਰਜ ਕਿੱਥੇ ਆਏ?
ਜਲੰਧਰ ਜ਼ਿਲ੍ਹਾ।
ਠੀਕ ਹੈ। ਅੱਜ ਉਰੇ ਕੀ ਕਰਨ ਆਏ ਹੋ?
ਗੁਰਦੁਆਰਾ ਆਏ ਸੀ ਮੱਥਾ ਟੇਕਣ।
ਮੱਥਾ ਟੇਕਣ। ਠੀਕ ਹੈ। ਕੀ ਹੋਇਆ ਸੀ ਉਰੇ ਪਤਾ?
ਪਤਾ ਹੀ ਨਹੀਂ ਸਿਰ ਪਤਾ ਹੀ ਨਹੀਂ।
ਹੈਂ? ਪਤਾ ਨਹੀਂ। ਕੀ ਕਰਦੇ ਹੋ, ਪੜ੍ਹਦੇ ਹੋ, ਕੰਮ ਕਰਦੇ ਹੋ?
ਨਾ ਕੰਮ।
ਕੰਮ ਕਰਦੇ ਹੋ?
ਮੱਥਾ ਟੇਕਣ ਆਏ।
ਨਹੀਂ, ਕੰਮ ਕਰਦੇ ਹੋ ਤੁਸੀਂ ਕੋਈ?
ਨਹੀਂ।
ਹਾਂ, ਪੜ੍ਹਦੇ ਹੋ?
ਨਹੀਂ ਪੜ੍ਹਦੇ ਨੇ।
ਅੱਛਾ, ਵਿਹਲੇ ਹੋ ਹੈਂ।
ਹਾਂ।
ਠੀਕ ਹੈ, ਧੰਨਵਾਦ।
ऐसा बंदा पहली बार देखा।
ਨਾਂ ਨਹੀਂ ਪਤਾ ਜਿਹਨੂੰ?
हाँ वही तो नाम नहीं पता।
ਨਹੀਂ, ਹੋ ਜਾਂਦਾ, ਸਿੱਧਾ ਹੁੰਦਾ ਕਈ ਵਾਰ ਬੰਦਾ। ਸਤਿ ਸ਼੍ਰੀ ਅਕਾਲ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ?
ਮਨਦੀਪ ਕੌਰ।
ਕਿੱਥੋਂ ਆਏ ਹੋ ਜੀ?
ਮੁਕੇਰੀਆਂ ਤੋਂ।
ਮੁਕੇਰੀਆਂ ਤੋਂ। ਦਰਸ਼ਨ ਕਰਨ ਲਈ ਆਏ ਹੋ?
ਹਾਂਜੀ।
ਪਿੰਡੋਂ ਸੰਗਤ ਨਾਲ ਕਿ ਵੈਸੇ ਆਪ ਹੀ ਆਏ ਹੋ?
ਪਿੰਡੋਂ ਸੰਗਤ ਨਾਲ।
ਠੀਕ ਹੈ। ਲੰਗਰ ਲਗਾਇਆ ਹੋਣਾ ਕਿ ਵੈਸੇ ਮੱਥਾ ਟੇਕਣ ਆਏ ਜੀ?
ਵੈਸੇ ਮੱਥਾ ਟੇਕਣ।
ਠੀਕ ਹੈ। ਤੇ ਕੀ ਹੋਇਆ ਸੀ ਇਸ ਧਰਤੀ ਤੇ ਪਤਾ ਤੁਹਾਨੂੰ? ਹੈਂ ਜੀ?
ਨਹੀਂ।
ਨਹੀਂ, ਇਹ ਨਹੀਂ ਪਤਾ ਤੁਹਾਨੂੰ ਇੱਥੇ ਕੀ ਹੋਇਆ ਸੀ?
ਹੋਇਆ ਸੀ, ਪਤਾ ਏ।
ਕੀ ਹੋਇਆ ਸੀ? ਕੀ ਹੋਇਆ ਸੀ?
ਇੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਕਿਹੜੇ ਸਾਹਿਬਜ਼ਾਦੇ ਜੀ?
ਜੋਰਾਵਰ ਜੀ ਤੇ ਔਰ ਫਤਿਹ ਜੀ।
ਹਾਂ, ਬਸ ਦੱਸੋ ਨਾ ਤੁਸੀਂ, ਮੈਨੂੰ ਲੱਗਦਾ ਕੈਮਰੇ ਕਰਕੇ ਸੰਗੀ ਜਾਂਦੇ। ਕੋਈ ਨਹੀਂ ਭੈਣੇ, ਐ ਨਹੀਂ ਡਰੀਦਾ ਹੁੰਦਾ।
ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਪਤਾ ਹੀ ਤੁਹਾਨੂੰ?
ਹਾਂਜੀ।
ਕਿੰਨੇ ਨੇ?
10।
ਨਾਮ ਪਤਾ ਉਹਨਾਂ ਦੇ?
ਹਾਂਜੀ।
ਦੱਸੋਗੇ?
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਿ ਰਾਏ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਿ ਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ।
11 ਗੁਰੂ ਸਾਹਿਬਾਨ ਨੇ ਉਹਨਾਂ ਦੇ। ਤੇ ਪਿਆਰੇ ਕਿੰਨੇ ਹੋਏ ਨੇ ਸਿੱਖ ਧਰਮ 'ਚ ਪਤਾ ਹੀ ਨਹੀਂ? ਪਿਆਰੇ ਉਹ ਸੁਣਿਆ ਹੋਣਾ ਜਿਹੜੇ ਜਿਵੇਂ ਨਗਰ ਕੀਰਤਨ ਨਿਕਲਦਾ, ਦੇਖਿਆ ਨਗਰ ਕੀਰਤਨ ਨਿਕਲਦਾ ਕਦੇ? ਉੱਥੇ ਮੂਹਰੇ ਨਹੀਂ ਅਗਵਾਈ ਕਰਦੇ ਹੁੰਦੇ ਨਗਰ ਕੀਰਤਨ?
ਪੰਜ ਪਿਆਰੇ। ਹਾਂਜੀ।
ਹਾਂ, ਠੀਕ ਆ। ਪਤਾ ਨਾਮ ਉਹਨਾਂ ਦੇ?
ਨਹੀਂ।
ਠੀਕ ਹੈ। ਤੇ ਸਾਹਿਬਜ਼ਾਦੇ ਕਿੰਨੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
4।
ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਕਿੱਥੋਂ ਚੱਲੇ ਸੀਗੇ ਜਦੋਂ ਪਰਿਵਾਰ ਵਿਛੋੜਾ ਹੋਇਆ? ਕਿਹੜੀ ਜਗ੍ਹਾ ਤੇ ਕਿਲ੍ਹਾ ਸੀਗਾ ਉਹਨਾਂ ਦਾ ਜਿੱਥੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਆ ਉਹਨਾਂ ਨੇ? ਕਿਹੜੀ ਜਗ੍ਹਾ ਤੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ?
ਅਨੰਦਪੁਰ ਸਾਹਿਬ।
ਹਾਂ, ਧੰਨਵਾਦ ਜੀ। ਹੈ ਕੀ ਨਾਮ ਆ ਪੁੱਤ? ਦੱਸੀ ਦਾ ਹੁੰਦਾ ਨਾਮ ਕੀ ਆ? ਹੈ ਦੱਸੋ ਕੀ ਨਾਮ ਆ? ਹੈ ਪਤਾ ਨਹੀਂ ਨਾਮ ਤੈਨੂੰ? ਜੇ ਉਰੇ ਗੁੰਮ ਹੋ ਗਿਆ ਭਲਾ ਤੂੰ ਪਿੱਛੇ ਰਹਿ ਗਿਆ ਪਾਪਾ ਤੋਂ ਮੰਮਾ ਤੋਂ, ਫਿਰ ਕਿਵੇਂ ਦੱਸੇਂਗਾ ਨਾਮ? ਹੈ ਦੱਸੀ ਦਾ ਹੁੰਦਾ ਪੁੱਤ ਨਾਮ। ਕਿਹੜੀ ਕਲਾਸ ਚ ਪੜ੍ਹਦਾ ਹੈ?
ਦੂਜੀ ਚ।
ਦੂਜੀ ਚ। ਕਿਹੜੇ ਸਕੂਲ ਚ?
ਸਰਕਾਰ ਚ।
ਪੇਪਰ ਹੋ ਗਏ? ਕਿਵੇਂ ਪਾਸ ਹੋ ਗਿਆ? ਫਸਟ ਆਇਆ? ਕਿਵੇਂ ਦੇ ਹੋਏ ਪੇਪਰ? ਹੈ ਪੇਪਰ ਕਿਵੇਂ ਹੋਏ ਦੱਸ ਤਾਂ ਸਹੀ, ਪੇਪਰ ਕਿਵੇਂ ਦੇ ਹੋਏ? ਹੈ ਕੀ ਗੱਲ ਚੀਜ਼ੀ ਨਹੀਂ ਲੈ ਕੇ ਦਿੱਤੀ ਤੈਨੂੰ? ਹੈ ਤਾਂ ਗੁੱਸੇ ਆ? ਚੱਲ ਐ ਦੱਸ ਦੇ ਉਰੇ ਕੀ ਹੋਇਆ ਸੀ ਫਿਰ? ਸਾਹਿਬਜ਼ਾਦਿਆਂ ਦਾ ਨਾਮ ਪਤਾ? ਸੰਗ ਦੱਸਿਆ। ਹਾਂਜੀ, ਕੀ ਨਾਮ ਹੈ ਜੀ?
ਗੁਰਦਿੱਤਾ ਸਿੰਘ।
ਕੀ ਨਾਮ ਹੈ ਜੀ?
ਗੁਰਦਿੱਤਾ ਸਿੰਘ।
ਗੁਰਦਿੱਤ ਸਿੰਘ, ਠੀਕ ਹੈ ਜੀ।
ਹਾਂਜੀ।
ਤੇ ਕੀ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
8ਵੀਂ ਚ ਜੀ।
ਠੀਕ ਹੈ। ਕਿਹੜੇ ਸਕੂਲ 'ਚ?
GMS Chattha.
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਚੱਠਾ ਤੋਂ ਜੀ।
ਚੱਠਾ। ਇਹ ਕਿਹੜੀ ਜਗ੍ਹਾ ਤੇ ਰਹਿੰਦੇ? ਹਰਿਆਣੇ ਤੋਂ ਹੈ।
ਹਰਿਆਣਾ ਚ ਜੀ।
ਹਰਿਆਣੇ 'ਚ? ਅੱਛਾ, ਠੀਕ ਆ, ਬਾਰਡਰ ਦੇ ਨਾਲ ਹੀ ਆ ਮਤਲਬ। ਠੀਕ ਹੈ। ਤੇ ਇੱਥੇ ਕੀ ਹੋਇਆ ਸੀ ਪੁੱਤ ਪਤਾ?
ਹਾਂ, ਇੱਥੇ ਜੀ ਆਪਣੇ ਗੁਰੂ ਗੋਬਿੰਦ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸ਼ਹੀਦ ਹੋਏ ਸੀਗੇ।
ਕਿਹੜੇ ਬੱਚੇ ਸ਼ਹੀਦ ਹੋਏ ਸੀ? ਸਾਹਿਬਜ਼ਾਦੇ ਹੋਏ ਸੀ?
ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ।
ਨਹੀਂ, ਇੱਥੇ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ?
ਇੱਥੇ ਫਤਿਹ ਸਿੰਘ ਤੇ ਜ਼ੋਰਾਵਰ ਜੀ।
ਹਾਂ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ।
ਚਾਚਾ ਜ਼ੋਰਾਵਰ ਸਿੰਘ ਜੀ।
ਠੀਕ ਹੈ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਪਤਾ ਤੁਹਾਨੂੰ?
10 ਜੀ।
11 ਨੇ। 11ਵਾਂ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਪਤਾ ਨਾਮ ਤੁਹਾਨੂੰ ਗੁਰੂ ਸਾਹਿਬ ਦੇ?
ਹਾਂਜੀ।
ਦੱਸੋਗੇ? ਦੱਸੋ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ, ਧੰਨ ਸ਼੍ਰੀ ਗੁਰੂ
ਅਮਰਦਾਸ ਜੀ,
ਅਮਰਦਾਸ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਰਾਮਦਾਸ ਜੀ, ਧੰਨ ਸ਼੍ਰੀ ਗੁਰੂ
ਰਾਮਦਾਸ ਜੀ, ਅਰਜਨ ਦੇਵ ਜੀ,
ਅਰਜਨ ਦੇਵ ਜੀ, ਧੰਨ ਸ਼੍ਰੀ ਗੁਰੂ ਰਾਏ ਜੀ, ਹਰਗੋਬਿੰਦ ਸਾਹਿਬ ਜੀ, ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਹਰਰਾਏ ਜੀ, ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਧੰਨ ਸ਼੍ਰੀ ਗੁਰੂ
ਹਰਗੋਬਿੰਦ ਸਾਹਿਬ ਜੀ, ਹਰਰਾਏ ਜੀ, ਤੇਗ ਬਹਾਦਰ ਜੀ।
ਤੇਗ ਬਹਾਦਰ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਠੀਕ ਹੈ। ਤੇ ਖਾਲਸਾ ਪੰਥ ਦੀ ਸਥਾਪਨਾ ਕਿਹੜੀ ਜਗ੍ਹਾ ਹੋਈ ਸੀ? ਤੁਸੀਂ ਇੰਨਾ ਸੋਹਣਾ ਦਮਾਲਾ ਬੰਨਿਆ ਵਾ, ਖਾਲਸੇ ਸਜੇ ਹੋਏ ਹੋ। ਖਾਲਸਾ ਪੰਥ ਦੀ ਸਥਾਪਨਾ, ਖਾਲਸੇ ਦਾ ਜਨਮ ਕਿੱਥੇ ਹੋਇਆ ਸੀ? ਕਿਹੜੇ ਸੰਨ 'ਚ ਹੋਇਆ ਸੀ ਖਾਲਸੇ ਦਾ ਜਨਮ?
ਇੰਨਾ ਨਹੀਂ ਪਤਾ ਮੈਨੂੰ।
ਕਿਹਨਾਂ ਨੇ ਕੀਤਾ ਸੀ ਖਾਲਸੇ ਦਾ ਜਨਮ? ਖਾਲਸੇ ਨੂੰ ਜਨਮ ਕਿਹਨਾਂ ਨੇ ਦਿੱਤਾ ਸੀ? ਖਾਲਸੇ ਦੀ ਮਾਤਾ ਦਾ ਨਾਮ ਕੀ ਆ? ਪਤਾ ਨਹੀਂ। ਚਲੋ ਪੜ੍ਹਨਾ ਗਾ, ਠੀਕ ਆ, ਅੱਗੇ ਤੋਂ ਅਗਲੀ ਵਾਰ ਫੇਰ ਘੇਰ ਲੈਣਾ ਸੀ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਹੋਰ ਠੀਕ ਹੈ ਜੀ। ਹਾਂਜੀ।
ਨਾਮ ਕੀ ਹੈ ਜੀ?
ਸੀਰਾ ਖਾਨ।
ਹੈ ਜੀ?
ਸੀਰਾ, ਸੀਰਾ ਜੀ।
ਸੀਰਾ?
ਹਾਂਜੀ ਹਾਂਜੀ।
ਕੱਲਾ ਸੀਰਾ? ਨਹੀਂ, ਪੂਰਾ ਨਾਮ ਕੀ ਹੈ ਜੀ?
ਪੂਰਾ ਨਾਂ ਸੀਰਾ ਸਿੰਘ।
ਸੀਰਾ ਸਿੰਘ।
ਹਾਂਜੀ।
ਠੀਕ ਆ ਫਿਰ ਪੂਰਾ। ਤੇ ਕਿਹੜੀ ਜਗ੍ਹਾ ਤੋਂ ਆਏ ਜੀ?
ਮੋਗੇ ਜ਼ਿਲ੍ਹੇ ਤੋਂ ਆਏ ਹਾਂ, ਬੌਡਿਆਂ ਤੋਂ ਜੀ।
ਕਿਹੜੇ ਜੀ?
ਮੋਗੇ ਜ਼ਿਲ੍ਹੇ ਤੋਂ ਜੀ, ਪਿੰਡ ਬੌਡੇ ਜੀ।
ਬੋਡੇ, ਮੋਗੇ ਜ਼ਿਲ੍ਹੇ ਦੇ ਵਿੱਚ ਆ।
ਹਾਂਜੀ ਹਾਂਜੀ।
ਠੀਕ ਆ, ਕਾਫੀ ਦੂਰ ਆ। ਪਿੰਡੋਂ ਸੰਗਤ ਆਈ ਆ, ਕਿਵੇਂ ਇਕੱਲੇ ਹੀ ਆਏ ਹੋ?
ਪਿੰਡੋਂ ਹੀ ਸੰਗਤ ਆਈ ਹੈ ਜੀ।
ਹੈ ਜੀ?
ਸੰਗਤ ਆਈ ਹੈ ਪਿੰਡੋਂ ਜੀ।
ਆਟੋ ਪਿੰਡੋਂ ਹੈ। ਠੀਕ ਹੈ, ਸੰਗਤ ਲੈ ਕੇ ਆਏ ਹੋ ਮਤਲਬ।
ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਧਰਤੀ ਤੇ ਕੀ ਹੋਇਆ ਸੀ ਪਤਾ ਜੀ ਆਪਾਂ ਨੂੰ?
ਇੰਨਾ ਤਾਂ ਖਿਆਲ ਨਹੀਂ ਆ, ਪੜ੍ਹ ਪੁੜ੍ਹ ਕੇ ਪਤਾ ਲੱਗਦਾ ਜੀ।
ਹੈ ਜੀ?
ਆ ਪੜ੍ਹ ਪੁੜ੍ਹ ਕੇ ਪਤਾ ਲੱਗਦਾ ਜੀ।
ਪੜ੍ਹੇ ਹੋ ਤੁਸੀਂ? ਪੜ੍ਹ ਕੇ ਆਏ ਹੋ?
ਇਹ ਇੰਨਾ ਨਹੀਂ ਪੜ੍ਹੇ ਜੀ।
ਕਿਸੇ ਨੂੰ ਪੁੱਛਿਆ ਵੀ ਨਹੀਂ ਹੈਗਾ ਕੀ ਹੋਇਆ ਸੀ ਇੱਥੇ।
ਨਹੀਂ ਨਹੀਂ।
ਤੁਹਾਨੂੰ ਪਤਾ
ਆ।
ਹਾਂਜੀ, ਇੱਥੇ ਸ਼ਹੀਦੀ ਹੋਈ ਸੀ ਸਾਹਿਬਜ਼ਾਦਿਆਂ ਦੀ, ਛੋਟਿਆਂ ਦੀ।
ਕੀ ਹੋਇਆ ਸੀ? ਕਿਹਦੀ ਜੀ? ਕੀ ਨਾਮ ਪਤਾ ਉਹਨਾਂ ਦੇ?
ਹਾਂਜੀ, ਇੱਕ ਫਤਿਹ ਸਿੰਘ, ਜੁਝਾਰ ਸਿੰਘ।
ਤੁਸੀਂ ਬੇਟੇ ਹੋ ਇਹਨਾਂ ਦੇ?
ਨਹੀਂ ਨਹੀਂ, ਚਾਚਾ ਮੇਰਾ।
ਹਾਂਜੀ। ਅੱਛਾ, ਵੈਸੇ ਨਾਲ ਚਾਚਾ, ਚਲੋ ਬੇਟੇ ਹੀ ਹੋ ਗਏ।
ਪੈਸੇ ਨਾਲ ਆ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਖਾਲਸਾ ਪੰਥ ਦੀ ਸਥਾਪਨਾ ਕਿਹੜੀ ਜਗ੍ਹਾ ਹੋਈ? ਖਾਲਸਾ ਦਾ ਜਨਮ ਕਿੱਥੇ ਹੋਇਆ ਸੀ?
ਨਹੀਂ, ਇੰਨਾ ਨਹੀਂ ਪਤਾ।
ਸ੍ਰੀ ਅਨੰਦਪੁਰ ਸਾਹਿਬ ਜੀ, ਸ੍ਰੀ ਅਨੰਦਪੁਰ ਸਾਹਿਬ।
ਠੀਕ ਹੈ।
ਇੱਥੇ ਸੀ
ਕਿਹੜੇ ਸੰਨ 'ਚ ਹੋਇਆ ਸੀਗਾ ਜੀ?
ਇਹ ਸੀਗਾ ਜੀ, ਵਿਸਾਖੀ ਦਾ ਮੌਕਾ ਸੀਗਾ 1699 ਵਿਸਾਖੀ ਦੇ।
1699 ਵਿੱਚ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਜੀ ਪਤਾ?
ਹੈ ਜੀ, 10 ਗੁਰੂ ਹੈ ਜੀ।
ਪਤਾ ਨਾਮ ਜੀ ਉਹਨਾਂ ਦੇ?
ਜੀ ਥੋੜ੍ਹਾ ਜਿਹਾ ਪਤਾ ਜੀ ਵਿੱਚ।
ਠੀਕ।
ਹਾਂਜੀ ਹਾਂਜੀ ਹਾਂਜੀ।
ਤੇ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਚਮਕੌਰ ਸਾਹਿਬ ਜੀ।
ਧੰਨਵਾਦ ਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਦਿਲਪ੍ਰੀਤ ਖਾਨ।
ਦਿਲਪ੍ਰੀਤ।
ਖਾਨ।
ਠੀਕ ਹੈ। ਤੇ ਇੱਥੇ ਕੀ ਹੋਇਆ ਸੀ ਪਤਾ ਤੁਹਾਨੂੰ?
ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ।
ਠੀਕ ਹੈ। ਕਿਹੜੇ ਸਾਹਿਬਜ਼ਾਦੇ ਦੇ ਨਾਮ ਪਤਾ ਉਹਨਾਂ ਦੇ?
ਜੀ, ਫਤਿਹ ਸਿੰਘ ਜੀ ਤੇ ਜੀ ਜ਼ੋਰਾਵਰ ਸਿੰਘ ਜੀ।
ਫਤਿਹ। ਠੀਕ ਹੈ। ਤੇ ਗੁਰੂ ਸਾਹਿਬਾਨ ਕਿੰਨੇ ਨੇ?
ਜੀ 11, 11ਵੇਂ ਜੀ ਗੁਰੂ ਉਹ ਆ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਜੀ। ਠੀਕ ਹੈ। ਤੇ ਪਿਆਰੇ ਕਿੰਨੇ ਨੇ?
ਪੰਜ ਜੀ।
ਤੇ ਸਾਹਿਬਜ਼ਾਦੇ?
ਜੀ, ਚਾਰ।
ਠੀਕ ਹੈ। ਸਾਹਿਬਜ਼ਾਦੇ ਦੇ ਨਾਮ ਪਤਾ?
ਹਾਂਜੀ।
ਕੀ ਕੀ ਨਾਮ ਹੈ?
ਜੀ, ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਤੇ ਜੀ ਜੁਝਾਰ ਸਿੰਘ ਜੀ, ਅਜੀਤ ਸਿੰਘ।
ਅਜੀਤ ਸਿੰਘ। ਠੀਕ, ਬਹੁਤ ਵਧੀਆ।
ਆਹ ਇੱਕ ਸਾਡੇ ਵੱਲੋਂ ਗਿਫਟ ਤੁਹਾਨੂੰ, ਬਹੁਤ ਵਧੀਆ ਜਵਾਬ ਦਿੱਤਾ ਤੁਸੀਂ, ਧੰਨਵਾਦ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਅੰਜੂ।
ਹਾਂਜੀ, ਮੱਥਾ ਟੇਕਣ ਲਈ ਆਏ ਹੋ?
ਨਹੀਂ, ਅਸੀਂ ਆਏ ਬਠਿੰਡੇ ਤੋਂ।
ਹਾਂ, ਕੀ ਕਰਨ ਲਈ ਆਏ ਹੋ?
ਅਸੀਂ 19 ਨੂੰ ਆਏ ਆ। ਅਸੀਂ ਇੱਥੇ ਹੁਣ ਜੰਤਰੀਆਂ ਵੇਚਦੇ ਆ। ਉਹ ਮੇਰਾ ਘਰ ਵਾਲਾ ਵੀ ਹੈਗਾ ਨਾਲ।
ਮੱਥਾ ਨਹੀਂ ਟੇਕਿਆ? ਟੇਕਣਾ ਨਹੀਂ ਮੱਥਾ?
ਸਮਾਨ ਟੇਕਣਾ, ਸਮਾਨ ਵੇਚਦੇ ਆ। ਹਾਂਜੀ, ਉਹ ਟੇਕ ਕੇ ਜਾਵਾਂਗੇ, ਅਸੀਂ ਜਾਣਾ ਹੈ।
ਨਹੀਂ, ਮੱਥਾ ਟੇਕਣਾ ਨਹੀਂ? ਨਾਲੇ ਕਹਿੰਦੇ ਮੱਥਾ ਟੇਕਣ ਨਹੀਂ ਆਏ ਤੁਸੀਂ।
ਸਮਾਨ ਵੇਚਣ ਆਏ ਆ, ਟੇਕ ਕੇ ਜਾਵਾਂਗੇ।
ਫਿਰ ਮੱਥਾ ਵੀ ਤਾਂ ਟੇਕੋਗੇ ਹੀ, ਫਿਰ ਐਂ ਕਹੋ ਵੀ ਹਾਂ ਮੱਥਾ ਟੇਕਣ ਵੀ ਆਏ ਆ।
ਹਾਂਜੀ,
ਬੱਚੇ ਦਾ ਸਿਰ ਨੰਗਾ ਹੀ ਲਈ ਫਿਰਦੇ ਹੋ।
ਟੇਕਾਂਗੇ। ਉਹ ਬੂਟ ਪਵਾਉਣੇ ਇੱਥੋਂ।
ਨਹੀਂ, ਸਿਰ ਤੇ ਕਹਿੰਦਾ, ਬੂਟ ਤਾਂ ਪੈਰਾਂ 'ਚ ਪਵਾਵੋਗੇ, ਸਿਰ ਤੇ ਥੋੜੀ ਬੂਟ ਪਵਾਵੋਗੇ।
ਪਵਾ ਦਾਂਗੇ।
ਹੈਂ ਜੀ?
ਗਰੀਬ ਹੈਗੇ ਆ ਭਰਾ, ਜੰਤਰੇ ਜੁੰਤਰੇ ਵੇਚਦੇ।
ਚਲੋ ਸਿਰ ਤਾਂ ਢਕੋ ਨਾ ਇਹਦਾ। ਇੱਥੋਂ ਰੁਮਾਲਾ ਸਾਹਿਬ ਹੈਗੇ ਨੇ, ਕੋਈ ਗੱਲ ਨਹੀਂ।
ਨਹੀਂ ਨਹੀਂ,
ਗੁਰੂ ਘਰ ਦੇ ਵਿੱਚ ਨਹੀਂ ਕਿਸੇ ਕੋਲ ਸਿਰ ਢੱਕਣ ਲਈ ਕੁਛ ਹੁੰਦਾ, ਰੁਮਾਲਾ ਸਾਹਿਬ ਪਏ ਨੇ, ਉਹਦੇ ਨਾਲ ਸਿਰ ਢਕੋ ਜ਼ਰੂਰ, ਮਰਿਆਦਾ ਇਹ।
ਕੋਈ ਗੱਲ ਨਹੀਂ।
ਠੀਕ ਹੈ। ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ?
ਪਤਾ ਨਹੀਂ।
ਅੱਛਾ, ਫਿਰ ਤੁਹਾਨੂੰ ਕਿਹਨੇ ਕਿਹਾ ਵੀ ਉਰੇ ਜਾਇਓ?
ਅਸੀਂ ਆਨੇ ਹਰ ਸਾਲ, ਸਮਾਨ ਵੇਚਦੇ ਆ।
ਹਰੇਕ ਸਾਲ ਆਉਂਦੇ ਹੋ?
ਹਾਂਜੀ, ਉਹ ਮੇਰਾ ਬੰਦਾ ਆ।
ਵਾਹ ਜੀ, ਕਿੰਨੇ ਸਾਲ ਹੋ ਗਏ?
ਜਦੋਂ ਮੇਲਾ ਹੁੰਦਾ, ਇਹ ਪ੍ਰੂਫ ਹੈ ਸਾਡੇ ਬੱਚੇ ਆ ਸਾਰੇ।
ਨਹੀਂ ਚਲੋ ਪ੍ਰੂਫ ਤਾਂ ਮੈਂ ਮੰਗੇ ਨਹੀਂ ਹੈਗੇ ਤੁਹਾਤੋਂ।
ਹਾਂਜੀ
ਨਹੀਂ, ਮਤਲਬ ਹਰੇਕ ਸਾਲ ਆਉਂਦੇ ਹੋ?
ਹਾਂਜੀ।
ਕਿੰਨੇ ਸਾਲ ਹੋ ਗਏ?
ਆ ਦੱਸੀ, ਉਹਨਾਂ ਨੂੰ ਪਤਾ ਹੈ। ਉਹ ਬੰਦਾ ਖਲੋਤਾ। ਕਿੰਨੇ ਸਾਲ ਹੋ ਗਏ ਆਇਆ ਨੇ?
ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ ਇੱਥੇ? ਹੈ ਜੀ?
6-7 ਸਾਲ ਹੋ ਗਏ ਜੀ।
6-7 ਸਾਲ ਹੋ ਗਏ। ਤੁਹਾਡਾ ਕੀ ਨਾਮ ਆ?
ਬੂਟਾ ਸਿੰਘ ਜੀ।
ਮੱਥਾ ਟੇਕਣ ਆਏ ਹੋ?
ਹਾਂਜੀ, ਨਾਲੇ ਕੰਮ ਮਸਾਂ ਨਾਲ ਜੰਤਰੀਆਂ ਵੀ ਵੇਚਦੇ ਮੈਂ।
ਠੀਕ ਹੈ। ਤੁਹਾਡੇ ਘਰ ਦੇ ਕਹਿੰਦੇ ਮੱਥਾ ਟੇਕਣ ਨਹੀਂ ਆਏ ਅਸੀਂ। ਹਾਂ, ਫਿਰ ਮੇਨ ਮੱਥਾ ਵੀ ਤਾਂ ਟੇਕੋਗੇ ਹੀ।
ਹਾਲੇ ਟੇਕਿਆ ਨਹੀਂ ਨਾ।
ਹਾਂਜੀ।
ਠੀਕ ਹੈ। ਆਏ ਤਾਂ ਟੇਕਣ ਹੋਈ, ਉਹ ਤਾਂ ਕੋਈ ਵੀ ਘਰੋਂ ਆਉਂਦਾ ਬਾਅਦ 'ਚ ਟੇਕਦਾ, ਪਹਿਲਾਂ ਆਉਂਦਾ ਤਾਂ ਮੱਥਾ ਟੇਕਣ ਹੀ।
ਹਾਂਜੀ, ਹਾਂਜੀ।
ਇੱਥੇ ਕੀ ਹੋਇਆ ਸੀ ਪਤਾ ਤੁਹਾਨੂੰ?
ਨਹੀਂ ਜੀ।
ਪਤਾ ਹੁੰਦਾ ਫਿਰ ਚੁੱਪ।
ਇੱਥੇ ਤੁਸੀਂ ਆ ਕੇ ਜੰਤਰੀਆਂ ਵੇਚਦੇ ਹੋ, ਮੱਥਾ ਵੀ ਟੇਕ ਕੇ ਜਾਂਦੇ ਹੋ, ਵਧੀਆ ਗੱਲ ਆ, ਚਲੋ ਰੁਜ਼ਗਾਰ ਕਮਾਉਂਦੇ ਹੋ, ਬੱਚੇ ਪਾਲਦੇ ਹੋ, ਮਿਹਨਤ ਕਰਦੇ ਹੋ, ਬਹੁਤ ਵਧੀਆ ਗੱਲ ਆ, ਸਾਨੂੰ ਖੁਸ਼ੀ ਹੈ ਗੱਲ ਦੀ ਤੁਸੀਂ ਮਿਹਨਤ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਪਰ 6-7 ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ, ਤੁਹਾਨੂੰ ਅਜੇ ਇਹ ਨਹੀਂ ਪਤਾ ਵੀ ਇੱਥੇ ਹੋਇਆ ਕੀ ਸੀ?
ਇਹ ਤੇ ਮਤਲਬ ਸਾਡੇ ਵੱਡੇ ਦੱਸਦੇ ਸੀ ਕਿ ਨੀਹਾਂ 'ਚ ਛੋਟੇ ਸਾਹਿਬਜ਼ਾਦੇ ਦਬਾਏ ਗਏ ਸੀਗੇ।
ਛੋਟੇ ਸਾਹਿਬਜ਼ਾਦੇ ਕੀ?
ਦਬਾਏ ਗਏ ਸੀ ਨੀਹਾਂ 'ਚ।
ਹਾਂ, ਸ਼ਹੀਦ ਕੀਤਾ ਗਿਆ ਸੀ।
ਹਾਂਜੀ।
ਠੀਕ। ਫਿਰ ਘਰਦਿਆਂ ਨੂੰ ਨਹੀਂ ਦੱਸਿਆ ਬੱਚਿਆਂ ਨੂੰ?
ਮੈਂ ਪੜ੍ਹੀ ਨਹੀਂ ਨਾ, ਉਹ ਪੜ੍ਹੇ ਮੇਰੇ ਪੇਕੇ ਉਦਾਂ।
ਉਹ ਪੜ੍ਹੇ ਨਹੀਂ, ਮੈਂ ਪੜ੍ਹੇ।
ਨਹੀਂ ਪੜ੍ਹੇ ਨਹੀਂ ਹੈਗੇ ਤੁਸੀਂ। ਗੱਲ ਸੁਣੋ, ਤੁਹਾਨੂੰ ਘਰ 'ਚ ਕੋਈ ਕੰਮ ਹੁੰਦਾ ਉਹ ਦੱਸਦੇ ਨੇ, ਸਮਝ ਆਉਂਦੀ ਨਹੀਂ ਤੁਹਾਨੂੰ? ਫਿਰ ਜੇ ਘਰੇ ਤੁਹਾਨੂੰ ਕਹਿਣਾ ਹੋਵੇ ਚਾਹ ਬਣਾ ਦਿਓ, ਫਿਰ ਤੁਹਾਨੂੰ ਸਮਝ ਆ ਜਾਂਦੀ ਹੈ ਕਿ ਨਹੀਂ?
ਹੂੰ।
ਫਿਰ ਜੇ ਉਹ ਦੱਸਣਗੇ ਫਿਰ ਸਮਝ ਨਹੀਂ ਆਊ, ਉਹਦੇ ਲਈ ਪੜ੍ਹੇ ਦੀ ਕੀ ਜ਼ਰੂਰਤ ਹੈ, ਜਾਂ ਬੋਲ ਕੇ ਦੱਸੂ ਬੰਦਾ।
ਚਲੋ ਕੋਈ ਗੱਲ ਨਹੀਂ, ਗਲਤੀ ਹੋ ਗਈ, ਮੈਨੂੰ ਪਤਾ ਨਹੀਂ।
ਨਹੀਂ ਨਹੀਂ, ਗਲਤੀ ਨਹੀਂ, ਮੈਂ ਤੁਹਾਡੀ ਗਲਤੀ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਸਿੱਖਿਆ ਕਰੋ, ਸਮਝਿਆ ਕਰੋ, ਬੱਚਿਆਂ ਨੂੰ ਵੀ ਤਾਂ ਹੀ ਦੱਸੋਗੇ।
ਚਲੋ ਟੋਪੀ ਪਾ, ਗੁੱਸੇ ਹੁੰਦੇ।
ਠੀਕ ਚੱਲ ਜੀ, ਕੀ ਨਾਮ ਹੈ ਪੁੱਤ?
ਚੱਲ ਪਾ ਲਾ।
ਕੀ?
ਹਾਂਜੀ, ਮੇਰਾ ਨਾਮ ਜਸ਼ਨਦੀਪ ਸਿੰਘ।
ਜਸ਼ਨਦੀਪ ਸਿੰਘ।
ਹਾਂਜੀ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਸੈਵਨਥ 'ਚ।
ਕਿਹੜੇ ਸਕੂਲ 'ਚ?
ਸ਼੍ਰੀ ਗੁਰੂ ਰਾਮਦਾਸ ਪਬਲਿਕ ਹਾਈ ਸਕੂਲ।
ਠੀਕ, ਕਿਹੜੀ ਜਗ੍ਹਾ ਹੈ?
ਇਹ ਅੰਮ੍ਰਿਤਸਰ ਸਾਹਿਬ।
ਠੀਕ ਹੈ। ਤੇ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕੀ ਹੋਇਆ ਸੀ ਪੁੱਤ ਪਤਾ ਇੱਥੇ?
ਹਾਂਜੀ।
ਕੀ ਹੋਇਆ ਸੀ?
ਇਹ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਹਾਂਜੀ ਹਾਂਜੀ ਹਾਂਜੀ।
ਨੀਹਾਂ 'ਚ ਚਿਣਿਆ ਗਿਆ ਸੀ। ਕਿਹੜੇ ਸਾਹਿਬਜ਼ਾਦਿਆਂ ਨੂੰ?
ਇਹ ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ।
ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ।
ਹਾਂਜੀ, ਸਾਹਿਬ ਜ਼ੋਰਾਵਰ।
ਠੀਕ ਹੈ। ਤੇ ਖਾਲਸਾ ਪੰਥ ਦਾ ਜਨਮ ਕਿੱਥੇ ਹੋਇਆ ਪਤਾ ਤੁਹਾਨੂੰ? ਖਾਲਸੇ ਦਾ?
ਸ਼੍ਰੀ ਅਨੰਦਪੁਰ ਸਾਹਿਬ।
ਹਾਂ, ਸ੍ਰੀ ਅਨੰਦਪੁਰ ਸਾਹਿਬ ਹੋਇਆ ਸੀ।
ਹਾਂਜੀ।
ਕਿਹੜੇ ਸੰਨ 'ਚ ਹੋਇਆ ਸੀ ਪਤਾ?
ਇਹ
ਬਾਬਾ ਇਹ ਨਹੀਂ ਪਤਾ।
1699 ਦੀ ਵਿਸਾਖੀ ਨੂੰ ਹੋਇਆ ਸੀ, ਠੀਕ ਹੈ।
1600।
ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ?
10 ਗੁਰੂ ਹਾਂਜੀ।
ਨਾਮ ਆਉਂਦੇ ਨੇ? ਠੀਕ ਹੈ। ਤੇ ਪਿਆਰੇ ਕਿੰਨੇ ਨੇ?
ਸ਼੍ਰੀ ਪੰਜ ਪਿਆਰੇ।
ਉਹਨਾਂ ਦੇ ਨਾਮ ਪਤਾ ਜੀ?
ਹਾਂਜੀ ਹਾਂਜੀ ਹਾਂਜੀ, ਪਤਾ।
ਦੱਸਿਓ।
ਬਾਬਾ ਦਇਆ ਸਿੰਘ ਜੀ,
ਦਇਆ ਸਿੰਘ ਜੀ,
ਬਾਬਾ ਹੁਕਮ ਸਿੰਘ ਜੀ, ਬਾਬਾ ਸਾਹਿਬ ਸਿੰਘ ਜੀ।
ਸਾਹਿਬ ਸਿੰਘ ਜੀ, ਧਰਮ ਸਿੰਘ ਜੀ।
ਸਾਹਿਬ ਸਿੰਘ ਜੀ। ਆ
ਚਲੋ ਕੋਈ ਨਹੀਂ, ਬਹੁਤ ਵਧੀਆ ਜਵਾਬ ਦਿੱਤੇ ਤੁਸੀਂ।
ਹਾਂਜੀ।
ਜੋ ਨਹੀਂ ਆਉਂਦਾ ਉਹ ਵੀ ਪੜ੍ਹਨਾ, ਠੀਕ ਹੈ।
ਹਾਂਜੀ।
ਗੁਰੂਆਂ ਦੇ ਨਾਮ ਪਤਾ ਸਾਰਿਆਂ ਦੇ?
ਹਾਂਜੀ ਹਾਂਜੀ।
ਠੀਕ ਹੈ।
ਸ਼੍ਰੀ 10 ਗੁਰੂ।
ਕਿੰਨੇ ਗੁਰੂ ਨੇ ਆਪਣੇ? ਤੇ 11ਵੇਂ ਗੁਰੂ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ।
Thank you ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਬੇਟੇ?
ਹਰਮਨਜੋਤ ਸਿੰਘ।
ਪੜ੍ਹਦੇ ਹੋ?
ਹਾਂਜੀ।
ਤੁਹਾਡਾ ਬੇਟਾ ਜੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਕਿਹੜੇ ਸਕੂਲ 'ਚ ਜੀ?
DAV public school.
ਆ ਜਾਓ ਇੱਧਰ ਨੂੰ, ਸਿੱਧੇ ਹੋ ਗਏ। ਕਿਹੜੇ ਸਕੂਲ 'ਚ ਜੀ?
DAV public Chanathal Khurd.
Charnathal?
ਹਾਂਜੀ।
ਠੀਕ ਹੈ, ਠੀਕ ਹੈ, ਨੇੜੇ ਹੀ ਆਏ ਹੋ ਤੁਸੀਂ। ਠੀਕ ਹੈ। ਹਰੇਕ ਸਾਲ ਆਉਂਦੇ ਹੋ?
ਹਾਂਜੀ।
ਪੜ੍ਹਾਈ ਕਿਵੇਂ ਚੱਲਦੀ ਆ?
ਵਧੀਆ ਜੀ।
ਪੇਪਰ ਹੋ ਗਏ?
ਨਾ ਜੀ, ਹੋਣੇ।
ਹੋਣੇ ਨੇ, ਤਿਆਰੀ ਆ?
ਹਾਂਜੀ।
ਫਸਟ ਆਉਣਾ ਫਿਰ?
ਹਾਂਜੀ।
ਠੀਕ ਹੈ। ਇੱਥੇ ਕੀ ਹੋਇਆ ਸੀਗਾ ਪਤਾ ਤੁਹਾਨੂੰ?
ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਸ਼ਹੀਦ ਹੋਏ ਸੀਗੇ।
ਹਾਂ, ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਸੀਗਾ।
ਹਾਂਜੀ।
ਤੇ ਖਾਲਸੇ ਦਾ ਜਨਮ ਕਿੱਥੇ ਹੋਇਆ ਪਤਾ ਤੁਹਾਨੂੰ?
ਖਾਲਸੇ ਦਾ।
ਖਾਲਸਾ ਕਿੱਥੇ ਸਾਜਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ?
ਅਨੰਦਪੁਰ ਸਾਹਿਬ।
ਹਾਂ, ਅਨੰਦਪੁਰ ਸਾਹਿਬ ਸਾਜਿਆ ਸੀਗਾ। ਠੀਕ। ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਜੀ?
10।
ਪਤਾ ਨਾਮ ਆਉਂਦੇ?
ਹਾਂਜੀ।
ਠੀਕ। ਤੇ ਸਾਹਿਬਜ਼ਾਦੇ ਕਿੰਨੇ ਨੇ ਜੀ?
4।
ਉਹਨਾਂ ਦੇ ਪਤਾ ਨਾਮ ਆਉਂਦੇ ਨੇ?
ਹਾਂਜੀ।
ਠੀਕ ਹੈ। ਤੇ ਖਾਲਸੇ ਦੀ ਮਾਤਾ ਦਾ ਨਾਮ ਕੀ ਆ?
ਮਾਤਾ ਗੁਜਰੀ ਜੀ।
ਹੈਂ ਜੀ?
ਮਾਤਾ ਗੁਜਰੀ ਜੀ।
ਮਾਤਾ ਸਾਹਿਬ ਕੌਰ ਜੀ। ਠੀਕ। ਤੇ ਉਰੇ ਜਦੋਂ ਆਏ ਸੀਗੇ, ਉਰੇ ਕੌਣ ਕੌਣ ਸੀਗੇ? ਸਾਹਿਬਜ਼ਾਦਿਆਂ ਦੇ ਨਾਲ ਕੌਣ ਸੀ ਉਹ?
ਮਾਤਾ ਗੁਜਰੀ ਜੀ।
ਉਹਨਾਂ ਨੂੰ ਕਿੱਥੇ ਇੱਥੇ ਲਿਆਂਦਾ ਗਿਆ ਸੀ, ਕਿੱਥੇ ਮਤਲਬ ਕੈਦ ਕੀਤਾ ਗਿਆ ਲਿਆ ਕੇ ਉਰੇ?
ਠੰਡੇ ਬੁਰਜ 'ਚ।
ਹਾਂ, ਠੀਕ ਹੈ, ਬਹੁਤ ਵਧੀਆ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਯੋਗੇਸ਼ਵਰ ਹੈ ਜੀ।
ਹੈ ਜੀ?
ਯੋਗੇਸ਼ਵਰ ਹੈ ਜੀ।
ਯੋਗੇਸ਼?
ਯੋਗੇਸ਼ਵਰ।
ਯੋਗੇਸ਼ਵਰ, ਠੀਕ ਹੈ।
ਹਾਂਜੀ।
ਕੱਲਾ ਕਿ ਅੱਗੇ ਵੀ ਕੁਛ ਨਾਲ ਵੀ ਹੈ?
ਯੋਗੇਸ਼ਵਰ ਕਲਾ।
ਹੈ ਜੀ?
ਫਸਟ ਵਾਰ ਆਏ।
ਨਹੀਂ ਨਹੀਂ, ਮੈਂ ਨਾਮ ਪੁੱਛ ਰਿਹਾ ਵੀ ਉਹ ਠੀਕ ਹੈ, ਠੀਕ।
ਯੋਗੇਸ਼ਵਰ, ਅਕੇਲਾ ਯੋਗੇਸ਼ਵਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਗੁਰਦਾਸਪੁਰ ਤੋਂ।
ਗੁਰਦਾਸ।
ਹੈ ਜੀ?
ਗੁਰਦਾਸਪੁਰ ਤੋਂ।
ਅੱਛਾ, ਪਹਿਲੀ ਵਾਰ ਹੀ ਆਏ ਹੋ ਹਜੇ?
ਹਾਂਜੀ।
ਹਾਂਜੀ, ਪਹਿਲੀ ਵਾਰ ਆਏ ਗੁਰਦਾਸਪੁਰ ਤੋਂ।
ਠੀਕ ਹੈ। ਕੀ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
8th ਵਿੱਚ।
ਕਿਹੜੇ ਸਕੂਲ 'ਚ?
ਗੁਰਕੁਲ ਕੈਂਬਰਿਜ ਇੰਟਰਨੈਸ਼ਨਲ ਸਕੂਲ ਵਿੱਚ ਜੀ।
ਠੀਕ ਹੈ। ਪੇਪਰ ਹੋ ਗਏ?
ਪੇਪਰ ਹੋਣੇ ਆ ਹਜੇ ਫਾਈਨਲ।
ਤਿਆਰੀ ਆ?
ਹਾਂਜੀ।
ਕਿੰਨੀ ਕੁ?
ਠੀਕ ਠਾਕ ਆ ਹਜੇ ਤਾਂ।
ਠੀਕ। ਇੱਥੇ ਮੱਥਾ ਟੇਕਣ ਲਈ ਆਏ ਹੋ ਅੱਜ?
ਹਾਂਜੀ।
ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ?
ਇੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਗੱਡ ਕੇ।
ਕਿੰਨਾਂ ਵੱਲੋਂ ਕੀਤਾ ਗਿਆ ਸੀ ਸ਼ਹੀਦ ਜੀ?
ਸੂਬੇ ਵੱਲੋਂ।
ਠੀਕ।
ਤੇ ਤੁਹਾਨੂੰ ਪਤਾ ਕਿ ਸਾਹਿਬਜ਼ਾਦੇ ਕਿੰਨੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
ਦੋ ਸੀ।
ਚਾਰ।
ਚਾਰ।
ਚਾਰ ਸਾਹਿਬਜ਼ਾਦੇ। ਇੰਨੇ ਤਾਂ ਫਿਲਮ ਵੀ ਆਈ ਆ ਚਾਰ ਸਾਹਿਬਜ਼ਾਦੇ, ਇਹ ਤਾਂ ਸਾਰਿਆਂ ਨੂੰ ਪਤਾ।
ਚਾਰ ਛੋਟੇ, ਹਾਂਜੀ, ਚਾਰ।
ਤੇ ਵੱਡੇ ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਜੱਜੀ ਤੇ ਜੁਝਾਰ ਸਿੰਘ ਜੀ।
ਪਟਿਆਲਾ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਤੇ ਗੁਰੂ ਸਾਹਿਬਾਨ ਕਿੰਨੇ ਹੋਏ ਨੇ ਦੱਸਿਓ?
ਹਾਂਜੀ।
ਗੁਰੂ ਸਾਹਿਬਾਨ ਕਿੰਨੇ ਹੋਏ ਨੇ?
10।
10। ਤੇ 11ਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਗਦੀ ਜੋਤ ਜੁਗੋ ਜੁਗ ਅਟੱਲ।
ਹਾਂਜੀ। ਹਾਂਜੀ।
ਤੇ ਤੁਹਾਨੂੰ ਇਹ ਪਤਾ ਵੀ ਜਦੋਂ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤਾਂ ਉਹਨਾਂ ਨੂੰ ਇੱਕ ਸਿੰਘ ਵੱਲੋਂ, ਇੱਕ ਗੁਰੂ ਘਰ ਦੇ ਸੇਵਾਦਾਰ ਵੱਲੋਂ ਦੁੱਧ ਪਿਆਇਆ ਗਿਆ ਸੀ, ਦੁੱਧ ਦੀ ਸੇਵਾ ਕੀਤੀ ਗਈ ਸੀ, ਉਹ ਕਿਹਨਾਂ ਨੇ ਕੀਤੀ ਸੀ?
ਹਾਂਜੀ।
ਮੋਤੀ ਲਾਲ ਨੇ।
ਮੋਤੀ ਲਾਲ।
ਹੈਂ ਜੀ?
ਮੋਤੀ ਲਾਲ ਨੇ।
ਮੋਤੀ ਲਾਲ ਨਹੀਂ, ਮੋਤੀ ਭਾਈ ਮੋਤੀ ਰਾਮ ਮਹਿਰਾ ਜੀ। ਚਲੋ ਤੁਸੀਂ ਮਤਲਬ ਹੌਸਲਾ ਕੀਤਾ, ਅੱਗੇ ਆ ਕੇ ਜਵਾਬ ਦਿੱਤਾ ਉਹਦੇ ਲਈ। ਬਾਕੀ ਸਿੱਖਣਾ ਜ਼ਰੂਰ ਹੈ ਜਿਹੜਾ ਨਹੀਂ ਆਉਂਦਾ, ਠੀਕ ਹੈ। ਧੰਨਵਾਦ ਜੀ।